ਨੌਜਵਾਨ ਫੱਟੜ ਹੋਏ ਨੇ, ਨਾ ਸਿਰਫ ਫੱਟੜ ਹੋਏ ਨੇ ਸਗੋਂ ਇੱਕ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਉਹ ਦਰਦਨਾਕ ਹਾਦਸਾ ਵਾਪਰਿਆ ਜਿਹੜਾ ਖਨੌਰੀ ਬਾਰਡਰ ਦੇ ਉੱਤੇ, ਉਸ ਤੋਂ ਅਜੇ ਉੱਭਰ ਹੀ ਰਹੇ ਹੁੰਦੇ ਆ ਤੇ shambhu border ਦੇ ਵਿੱਚ ਵੀ ਹਾਲਾਤ ਤਣਾਅਪੂਰਵਕ ਹੋ ਜਾਂਦੇ ਨੇ। ਫਿਲਹਾਲ ਮੇਰੇ ਨਾਲ ਇੱਕ ਨੌਜਵਾਨ ਹੈਗਾ ਆ ਜਿਸ ਦੇ ਸੱਟਾਂ ਲੱਗੀਆਂ ਹੋਈਆਂ, ਗੰਭੀਰ ਫੱਟੜ ਹੈ ਨੌਜਵਾਨ। ਇੱਕ ਅੱਖ ਜਿਹੜੀ ਆ ਉਹ ਟੋਟਲੀ ਢੱਕੀ ਹੋਈ ਹੈ ਤੇ ਦੂਜੀ ਅੱਖ ਜਿਹੜੀ ਆ ਉਹ ਸਬੂਤੀ ਫਿਲਹਾਲ ਨਜ਼ਰ ਆ ਰਹੀ ਹੈ। ਭਾਈ ਸਾਹਿਬ, ਤੁਹਾਡਾ ਨਾਮ ਦੱਸਿਓ ਪਹਿਲਾਂ, ਕਿੱਥੋਂ ਆਏ ਹੋ?
ਬਾਈ, ਮੇਰਾ ਨਾਮ ਹਰਸਿਮਰਨ ਹੈ, ਮੋਹਾਲੀ ਤੋਂ ਆਏ ਅਸੀਂ।
ਹਾਂਜੀ, ਮੋਹਾਲੀ ਤੋਂ ਆਏ ਹੋ।
ਹਾਂਜੀ ਬਾਈ।
ਕੀ ਹੋਇਆ ਕੀ ਭਾਈ ਸਾਹਿਬ ਇਹ?
ਬਾਈ, ਅਸੀਂ ਉੱਥੇ ਅੱਗੇ ਬੈਠੇ ਤੇ ਜਦ ਕੋਲ ਆਈ ਵੀ ਤੀ ਕਿ 4 ਵਜੇ ਤੱਕ ਮੀਟਿੰਗ ਚੱਲ ਰਹੀ ਹੈ, ਅਸੀਂ ਤਾਂ ਅੱਗੇ ਬੈਠੇ ਤੇ ਚੁੱਪ ਚਾਪ, ਤੁਹਾਨੂੰ ਵੀ ਪਤਾ ਕੋਈ ਹੱਥ ਨਹੀਂ ਤਾਂ ਕੋਈ ਹਥਿਆਰ ਨਹੀਂ ਕੁਛ ਨਹੀਂ।
ਹੂੰ ਹੂੰ ਹੂੰ
ਉਹ ਉੱਧਰ ਤੇ ਗੋਲੇ ਘੇਰ ਰਹੇ ਹੈ। ਉਹਨਾਂ ਨੇ ਕਹਿੰਦੇ ਉਹ ਆਂਸੂ ਗੈਸ ਬੰਬ ਐਨ ਮੇਰੇ ਅੱਖ 'ਤੇ ਮਾਰਿਆ। ਜਦ ਉੱਤੇ ਕਹਿੰਦੇ ਵੱਜਿਆ ਫੁੱਟਿਆ, ਉਹ ਸ਼ਰਲਾ ਅੱਖ ਵੱਜਿਆ, ਅੱਖ ਪਈ ਮਾਰਿਆ ਉਹਨਾਂ ਨੇ।
ਹੂੰ ਹੂੰ ਇਹ ਡਰੋਨ ਤੋਂ ਤੁਹਾਡੇ ਮਾਰਿਆ ਗਿਆ ਆ?
ਨਾ, ਸਾਹਮਣੇ ਦੀ ਮਾਰਿਆ ਸੀ।
ਸਾਹਮਣੇ ਦੀ ਆਇਆ ਔਰ ਸਿੱਧਾ ਤੁਹਾਡੇ ਮੂੰਹ ਤੇ ਵੱਜਿਆ।
ਹਾਂ, ਸਾਹਮਣੇ ਦੀ ਮਾਰਿਆ, ਹਾਂ, ਮੂੰਹ 'ਤੇ ਵੱਜਿਆ। ਉਹ ਮੁੰਡੇ ਨੇ ਉਹਨੂੰ ਲੁਕੋ ਲਿਆ।
ਅੱਛਾ ਅੱਛਾ।
ਉਹਦੇ ਬਾਅਦ ਤਿੰਨ ਹੋਰ ਮਾਰੇ ਉਹਨਾਂ ਨੇ। ਜਦ ਯਾਰ ਕਹਿੰਦੇ ਕੋਲ ਦੇਈ ਵੀ ਹੈ ਉਹਨਾਂ ਨੂੰ, 4 ਵਜੇ ਦੀ ਕੋਲ ਦੇਈ ਵੀ ਹੈ, ਉਹਨਾਂ ਦਾ ਕਿਆ ਮਤਲਬ ਬਣਦਾ ਗਿਰਨੇ ਦਾ?
ਹੂੰ ਹੂੰ ਹੂੰ
ਸਰਕਾਰ ਨੇ ਬੋਲਿਆ ਕਿ 4 ਵਜੇ ਤੱਕ ਬੈਠੋ।
ਹੂੰ ਹੂੰ
ਉਹ ਸਰਕਾਰੀ ਬੰਦੇ ਆ, ਸਰਕਾਰੀ ਬੰਦੇ ਨੂੰ ਕਿਆ ਕਿਹਨੇ ਅਲਾਉਡ ਕਰਿਆ ਕਿ ਮਾਰਨੇ ਦਾ?
ਹੂੰ
ਜਦ 4 ਵਜੇ ਦੀ ਕੋਲ ਹੈ, ਫਿਰ ਕੀ ਕਾਹਤੇ ਮਾਰ ਰਹੇ ਹੋ ਤੁਸੀਂ? ਮਜ਼ਾ ਲੈ ਰਹੇ ਹੋ ਉੱਥੇ?
ਹੂੰ
ਨਾਲੇ ਸਾਰੇ ਕਹਿੰਦੇ ਐਕਸਪਾਇਰੀ ਬੰਬ ਘੇਰ ਰਹੇ ਆ, ਆਹ ਤਾਂ ਅਲਾਉਡ ਵੀ ਨਹੀਂ ਹੁੰਦੇ ਉਰੇ।
ਹੂੰ ਹੂੰ
ਕਾਹਤੇ ਘੇਰ ਰਹੇ? ਕੋਈ ਇਹਨਾਂ ਪਰ ਕੇਸ ਕਰਨੇ ਵਾਲਾ ਹੈਗਾ? ਕੇਸ ਕਰੇ ਨਾ। ਦੇਖ, ਹੁਣ ਮੇਰੀ ਅੱਖ ਪਟੀ ਹੈ ਸਾਰੀ, ਉਰੇ ਛਰਲਾ ਵਜੇ, ਉਰੇ ਅੱਖ ਪਾੜਤੀ ਸਾਰੀ, ਆਹ ਵਾਲੀ ਅੱਖ ਸਾਰੀ ਖਤਮ ਹੋਈ ਵੀ ਹੈ।
ਹੂੰ ਅੱਛਾ ਅੱਛਾ।
ਠੀਕ ਨਹੀਂ? ਹੁਣ ਇਹਦਾ ਕੌਣ ਜ਼ਿੰਮੇਦਾਰ ਹੈ?
ਹੂੰ ਹੂੰ
ਠੀਕ ਨਹੀਂ? ਪੰਜਾਬ ਸਰਕਾਰ ਤਾਂ ਕੁਝ ਨਹੀਂ ਕਰ ਰਹੀ, ਨਾਲੇ ਪੰਜਾਬ ਮੈਂ ਬੈਠ ਕੇ ਕਰ ਰਿਹਾ।
ਹੂੰ ਹੂੰ
ਪੰਜਾਬ ਦਾ ਏਰੀਆ, ਅਸੀਂ ਖੜ ਵੀ ਨਹੀਂ ਸਕਦੇ ਆਹ ਰੋਡ 'ਪਾ।
ਹੂੰ
ਰੋਡ 'ਤੇ ਖੜਨੇ ਪਿੱਛੇ ਵੀ ਕਹਿੰਦੇ ਗੋਲੇ ਗਿਰ ਰਹੇ ਆ।
ਹੂੰ
ਮੈਨੂੰ ਆਹ ਨਹੀਂ ਸਮਝ ਆਈ, ਜਦ ਸਰਕਾਰ ਨੇ ਆਪ ਬੋਲਿਆ ਕਿ ਚੁੱਪਚਾਪ ਸ਼ਾਂਤੀ ਮੋੜ ਰੱਖੋ, ਇਹਨਾਂ ਦਾ ਗੋਲੇ ਗਿਰਨਾ ਕਿਹਨੂੰ ਬੋਲਿਆ ਇਹਨਾਂ ਨੂੰ?
ਤੁਸੀਂ ਸ਼ਾਂਤੀਪੂਰਵਕ ਬੈਠੇ ਸੀ?
ਅਸੀਂ ਸ਼ਾਂਤੀ ਪੂਰੇ ਬੈਠੇ, ਤੁਹਾਨੂੰ ਸਾਰਿਆਂ ਵੀਡੀਓ ਦਿਖੂਗੀ। ਚੁੱਪਚਾਪ ਬੈਠੇ ਆ, ਉੱਥੇ ਬੈਠੇ ਆ, ਬੈਠੇ ਬੈਠੇ ਨੇ ਅਗਲੇ ਨੇ ਸਿੱਧਾ ਮਾਰਿਆ, ਨਾਲੇ ਮਾਰ ਕੇ ਹੱਥ ਵੀ ਖੜੇ ਕਰੇ ਆ।
ਹੂੰ
ਮਾਰਨੇ ਕੇ ਕਿਆ ਮਤਲਬ? ਜਦ ਸਰਕਾਰ ਨੇ ਬੋਲਿਆ ਕਿ ਚੁੱਪਚਾਪ ਬਹਿ ਜਾਓ, ਹੱਥ ਖੜੇ ਕਰ ਰਹੇ ਆ, ਕਰ ਰਹੇ ਆ, ਠੀਕ ਨਹੀਂ?
ਹੂੰ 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 ਅੱਛਾ, ਤੁਹਾਨੂੰ ਗਾਲਾਂ ਕੱਢ ਰਹੇ ਆ, ਇਸ਼ਾਰੇ ਕਰ ਰਹੇ ਤੁਹਾਨੂੰ, ਇਹ ਹੋ ਰਿਹਾ ਹੈ?
ਜਦ ਸਰਕਾਰ ਨੇ ਬੋਲਿਆ ਹਾਂ ਆ ਜਾਓ, ਆ ਜਾਓ, ਆ ਜਾਓ, ਠੀਕ ਹੈ, ਹਾਂ ਹਾਂ ਹਾਂ, ਆ ਹੋ ਰਿਹਾ।
ਮਤਲਬ ਤੁਹਾਨੂੰ ਪ੍ਰਵੋਕ ਕਰਦੇ ਪਏ ਜਿਹੜੇ ਹਰਿਆਣੇ ਵਾਲੇ ਪਾਸੇ ਆ।
ਹਾਂ, ਨਾਲੇ ਅਸੀਂ ਬੈਠੇ ਆਂ, ਬੈਠਦੇ ਨੂੰ ਕਿਆ ਮਤਲਬ ਹੈ?
ਹੂੰ
ਸਿੱਧਾ ਮਾਰ ਰਹੇ ਹੈ। ਜਾਂ ਮੈਨੂੰ ਇੱਕ ਮੁੰਡੇ ਨੇ ਲੁਕੋਇਆ, ਮੇਰੇ ਨਾਲ ਕੇ ਮੁੰਡੇ ਨੇ ਲੁਕੋ ਕੇ ਜੱਫੀ ਪਾ ਕੇ ਬੈਠਿਆ। ਉਹਦੇ ਬਾਅਦ ਤਿੰਨ ਹੋਰ ਮਾਰੇ ਆ ਕਿ ਕਿਤੇ, ਹਾਂ, ਜਿੱਥੇ ਲੁਕੋ ਕੇ ਰੱਖਿਆ ਉਹਦਾ, ਤਿੰਨ ਹੋਰ ਮਾਰੇ ਉਹਨਾਂ ਨੇ, ਐਨ ਸਿੱਧਾ ਸਿੱਧਾ ਕਰਕੇ ਮਾਰੇ ਆ।
ਉੱਥੇ ਜਿੱਥੇ ਤੁਸੀਂ ਬੈਠੇ ਸੀਗੇ। ਹੂੰ ਹੂੰ
ਉਹਨਾਂ ਕੇ ਗੋਲੀਆਂ ਕਿਆ ਮਤਲਬ ਆਂਦਾ?
ਹੂੰ
ਜਦ ਸਰਕਾਰ ਨੇ ਟਾਈਮ ਦਿਆ ਵਾ 4 ਵਜੇ ਦਾ, ਉਹ ਸਰਕਾਰੀ ਬੰਦੇ ਆ, ਮੁਲਾਜ਼ਮ ਹੈ, ਉਹਨਾਂ ਨੂੰ ਕਹਿੰਦੇ ਆਰਡਰ ਤਾਂ ਨਹੀਂ ਹੈਗਾ ਆ ਚੀਜ਼ ਦਾ।
ਹੂੰ
ਕਿਹਨੇ ਆਰਡਰ ਦਿਆ ਉਹਨਾਂ ਨੂੰ? ਆਹ ਪੁੱਛਣਾ ਚਾਹੀਦਾ ਤੁਹਾਨੂੰ ਇੱਕ ਵਾਰੀ, ਇਹਨਾਂ ਨੂੰ ਪੁੱਛਣੇ ਦਾ।
ਹੂੰ ਪਰ ਹੈਰਾਨੀ ਦੀ ਗੱਲ ਇੱਥੇ ਆਉਂਦੀ ਹੈ ਭਾਜੀ, ਮੈਨੂੰ ਨਹੀਂ ਪਤਾ ਤੁਹਾਨੂੰ ਪਤਾ ਕਿ ਨਹੀਂ, ਪਰ ਹਰਿਆਣਾ ਦੇ ਜਿਹੜੇ ਡੀਜੀਪੀ ਨੇ ਉਹ ਕਹਿੰਦੇ ਨੇ ਕਿ ਅਸੀਂ ਅਥਰੂ ਗੈਸ ਦੇ ਗੋਲੇ ਨਹੀਂ ਸਿੱਟੇ, ਅਸੀਂ ਸ਼ਰਲੇ ਸਿੱਟੇ ਹੀ ਨਹੀਂ, ਕਹਿੰਦੇ ਅਸੀਂ ਸਟਵਾ ਹੀ ਨਹੀਂ ਰਹੇ।
ਹਾਂ, ਹਾਂਜੀ ਹਾਂਜੀ। ਯਾਰ, ਫਿਰ ਵੀਡੀਓ ਮੈਂ ਕਿਆ ਹੈ? ਵੀਡੀਓ ਮੈਂ ਕਿਆ ਹੈ? ਨਕਲੀ ਚੀਜ਼ਾਂ ਹੀ ਆ।
ਬਿਲਕੁਲ, ਇੱਥੇ ਇਹ ਦੱਸਣਾ ਬਹੁਤ ਜ਼ਰੂਰੀ ਹੈ।
ਇਹ ਕਿਹਾ ਕਹਿ ਰਹੇ ਆ ਡੀਜੀਪੀ ਨੂੰ ਇੱਕ ਵਾਰੀ ਵੀਡੀਓ ਦਿਖਾਣੀ ਚਾਹੀਦੀ ਆ, ਕੌਣ ਗਿਰ ਰਿਹਾ? ਫਿਰ ਅਸੀਂ ਗਿਰ ਰਹੇ ਆ। ਸਾਡੇ ਕੋਲ ਹੈ, ਸਾਡੇ ਕੋਲ ਉੱਥੇ ਇੱਕ ਵਾਰੀ ਦੇਖੋ, ਤੁਹਾਡੇ ਕੋਲ ਵੀਡੀਓ ਹੋਊਗੀ ਸਾਰੀਆਂ, ਤੁਸੀਂ ਉਹਨਾਂ ਨੂੰ ਕਾ ਪੁੱਛ ਸਕਦੇ, ਸਾਡੇ ਕੋਲ ਸ਼ਰੇਆਮ ਸਬੂਤ ਹੈ, ਕਿਆ ਕਰ ਰਹੇ ਆ।
ਬਿਲਕੁਲ, ਲੰਘੇ ਦਿਨ ਗੱਲ ਸਾਹਮਣੇ ਆਉਂਦੀ ਹੈ, ਡੀਜੀਪੀ ਸਾਹਿਬ ਹਰਿਆਣੇ ਦੇ ਕਹਿੰਦੇ ਨੇ ਕਿ ਅਸੀਂ ਐਦਾਂ ਦਾ ਕੋਈ ਵੀ ਹਮਲਾ ਨਹੀਂ ਕਰਾਉਂਦੇ ਪਏ, ਨਾ ਹੀ ਸਾਡਾ ਪ੍ਰਸ਼ਾਸਨ ਕਰਦਾ ਪਿਆ, ਪਰ ਹਾਲਾਤ ਤੁਹਾਡੇ ਸਾਹਮਣੇ ਆ।
ਸਾਡੇ ਕੋਲ ਵੀਡੀਓ ਹੈ।
ਲਗਾਤਾਰ ਇਹ ਨੌਜਵਾਨ ਜਾਂ ਇਹਨਾਂ ਵਰਗੇ ਨੌਜਵਾਨ ਜਿਹੜੇ ਨੇ ਉਹ ਬਾਰ-ਬਾਰ ਆਪਣੀਆਂ ਸੱਟਾਂ ਦਿਖਾ ਰਹੇ ਨੇ, ਆਪਣੇ ਲੱਗੇ ਫੱਟ ਦਿਖਾ ਰਹੇ ਨੇ ਔਰ ਨਾਲ ਦੀ ਨਾਲ ਉਹ ਤਸਵੀਰਾਂ ਦਿਖਾ ਰਹੇ ਨੇ। ਵੀਡੀਓ ਵੀ ਭਾਈ ਸਾਹਿਬ ਨੇ ਕਹਿੰਦੇ ਬਣਾਈ ਹੈ ਔਰ ਮੌਕੇ ਦੀਆਂ ਤਸਵੀਰਾਂ ਕਹਿੰਦੇ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਆ। ਜੇ ਆਪਾਂ ਦੇਖੀਏ ਤਾਂ
ਆਹ ਕੌਣ ਚਲਾ ਰਿਹਾ ਆ? ਡੀਜੀਪੀ ਨੂੰ ਪੁੱਛਿਓ ਇੱਕ ਵਾਰੀ ਕਿ ਡੀਜੀਪੀ ਨੂੰ ਆਹ ਕੌਣ ਚਲਾ ਰਿਹਾ, ਅਸੀਂ ਚਲਾ ਰਹੇ ਹਾਂ ਜਾਂ ਉਹਨਾਂ ਕੀ ਸਰਕਾਰ ਚਲਾਈ? ਉਹਨਾਂ ਨੂੰ ਕਿਹਨੇ ਆਰਡਰ ਦੇ ਆ 4 ਵਜੇ ਤੱਕ ਦੇ? ਕੌਣ ਚਲਾ ਰਿਹਾ? ਦੇਖਿਓ, ਬੇਮਤਲਬ ਮਜ਼ੇ ਲੈ ਰਹੇ ਆ। ਜਦ ਮਨ ਕਰਦਾ ਜਦੀ ਗੇਰਦੇ ਨੇ, ਡਰੋਨ ਤੇ ਗੇਰਦੇ ਨੇ। ਕੌਣ ਹੱਕ ਬਣਦਾ? ਉਰੇ ਤੀਵੀਆਂ ਬੈਠੀਆਂ, ਉਰੇ ਤੱਕ ਗੇਰੇ ਡਰੋਨ। ਜੇ ਕਿਸੇ
ਤੁਹਾਨੂੰ ਐ ਨਹੀਂ ਲੱਗਦਾ ਕਿ ਇਸ ਵਾਰੀ ਜਿਹੜਾ ਡਰੋਨ ਆਇਆ ਆ ਜਾਂ ਫਿਰ ਜਿਹੜੇ ਬੰਬ ਗੋਲੇ ਭਰਾਏ ਗਏ ਨੇ, ਉਹ ਪਹਿਲਾਂ ਨਾਲੋਂ ਜ਼ਿਆਦਾ ਅੱਗੇ ਕਰ ਦਿੱਤਾ ਗਿਆ?
ਜ਼ਿਆਦਾ ਕਰਿਆ, ਸਭ ਤੋਂ ਜ਼ਿਆਦਾ ਕਰਿਆ, ਕਿਉਂਕਿ ਅੱਜ ਦੇ ਦਿਨ ਮੈਂ 150 ਗੋਲਾ ਗਿਰਿਆ ਹੋਣਾ, ਉਹ ਵੀ ਸ਼ਾਂਤੀ। ਇੱਕ ਪਾਸੇ ਕਹਿ ਰਹੇ ਸ਼ਾਂਤੀਪੂਰਵਕ ਰੱਖੋ, ਇੱਕ ਪਾਸੇ ਗੋਲੇ ਗਿਰ ਰਹੇ ਆ। ਕਾ ਮਤਲਬ ਅਸੀਂ ਜੇ ਚੁੱਪਚਾਪ ਬੈਠੇ ਆ, ਜੇ ਅਸੀਂ ਕੁਝ ਕਰਨ ਆ ਜਾਊਗੇ, ਸਾਨੂੰ ਖਾਲਿਸਤਾਨ ਕਹਿੰਦੇ ਨੇ। ਖਾਲਿਸਤਾਨ ਦਾ ਕੀ ਮਤਲਬ ਹੈ? ਖਾਲਿਸਤਾਨ ਕਿਆ ਪਵਿੱਤਰ ਸਥਾਨ ਹੈ, ਉਹ ਹੁੰਦਾ ਹੈ, ਠੀਕ ਹੈ। ਆਹ ਹੋਰ ਕੁਝ ਬਣਾ ਦਿੰਦੇ ਖਾਲਿਸਤਾਨ ਨੂੰ, ਗੁੰਡੇ ਬਣਾ ਦਿੰਦੇ, ਕੁਝ ਬਣਾ ਦਿੰਦੇ, ਉਹ ਵੀ ਛੱਡੋ। ਚਲੋ ਹੁਣ ਕਹਿੰਦੇ ਆਹ ਫਾਰਮਰ ਦਾ ਪ੍ਰੋਟੈਸਟ ਦਾ ਆਰਾਮ ਨਾਲ ਬੈਠੇ ਆ, ਉਹਨਾਂ ਦਾ ਕਿਆ ਗੋਲੇ ਗਿਰਨਾ ਮੰਨਣਾ? ਜਦ ਸਰਕਾਰ ਨੇ ਹੀ ਰੋਕਿਆ ਹੋਇਆ, ਫਿਰ ਤੁਸੀਂ ਗੇਰ ਰਹੇ ਹੋ, ਫਿਰ ਕੋਈ ਮਤਲਬ ਨਹੀਂ ਬਣਦਾ।
ਨਹੀਂ, ਇੱਕ ਪਾਸੇ ਚਲੋ ਇਹ ਤਾਂ ਬੇਸ਼ੱਕ ਜਿਹੜੀ ਗਲਤ ਗੱਲ ਹੈਗੀ, ਜਿਹੜੀ ਤੁਹਾਡੇ ਸੱਟ ਲੱਗੀ ਆ, ਜਿਹੜੇ ਬਾਕੀ ਨੌਜਵਾਨਾਂ ਨੂੰ ਸੱਟਾਂ ਲੱਗ ਰਹੀਆਂ ਨੇ, ਇੱਕ ਨੌਜਵਾਨ ਦੀ ਮੌਤ ਹੋ ਗਈ ਹੈ।
ਉਹਦਾ ਕੌਣ ਜ਼ਿੰਮੇਦਾਰ ਹੈ? ਉਹਨੂੰ ਕੌਣ ਕਹਿੰਦੇ ਕੁਝ ਕੋਈ ਘਰਾਂ ਜਾਊਗਾ ਉਹਦੇ? ਸਰਕਾਰ ਕੁਝ ਕਰੂਗੀ ਉਹਨਾਂ ਦਾ ਵਿਚਾਰੇ ਦਾ? ਇੱਕ ਪੁਲਿਸ ਵਾਲਾ ਮਰਿਆ ਰਾਤ ਦਾ ਸਾਹ ਕੇ ਚੱਕਰ ਮਾ, ਸਾਹ ਨਹੀਂ ਆਇਆ ਉਹਨੂੰ, ਮਰਿਆ ਉਹ, ਠੀਕ ਹੈ, ਉਹਨੂੰ ਕਰੋੜਾਂ ਮਿਲਣੇ। ਇੱਕ ਜਿਹੜੇ ਕਹਿੰਦੇ ਨਾਰਮਲ ਬੰਦਾ ਮਰਿਆ, ਉਹਨੂੰ 1 ਰੁਪਿਆ ਵੀ ਨਹੀਂ ਮਿਲਣਾ। ਹੁਣ ਮੇਰੇ ਸੱਟ ਵੱਜੀ ਹੈ, ਇਹਦਾ ਕੌਣ ਜ਼ਿੰਮੇਦਾਰ ਹੈ? ਕੋਈ ਇਹਦੇ ਮੈਂ ਕੇਸ ਕਰਾਂ? ਕਿਹੜਾ ਬੰਦੇ ਨੇ ਮਾਰਿਆ? ਉੱਥੇ ਕੋਈ ਬੰਦਾ ਦਿਖ ਰਿਹਾ? ਨਾਲੇ ਸਾਰੇ ਮੂਹਰੇ ਹੋ ਕੇ ਮਾਰ ਰਹੇ, ਸਾਰਿਆਂ ਨੂੰ ਖੁੱਲੀ ਛੂਟ ਦੇਈ ਵੀ ਆ ਉਹਨਾਂ ਨੂੰ। ਉਹਨਾਂ ਕੋਲ ਕੋਈ ਕੇਸ ਕਰਨ ਵਾਲਾ ਨਹੀਂ ਬਣਦਾ। ਸਹੀ ਗੱਲ ਹੈ? ਨਹੀਂ ਆਈਓ ਪਾਗਲ ਬਣਾਈ ਜਾਂਦੇ ਆ।
ਤੇ ਬਿਲਕੁਲ ਨੌਜਵਾਨ ਜਿਹੜੇ ਨੇ ਉਹ ਨਾਰਾਜ਼ ਨੇ। ਇੱਕ ਮੈਂ ਗੱਲ ਹੋਰ ਤੁਹਾਡੇ ਤੋਂ ਪੁੱਛਣੀ ਚਾਹੁੰਦਾ,
ਹੂੰ
ਇੱਕ ਮੈਂ ਗੱਲ ਹੋਰ ਪੁੱਛਣੀ ਚਾਹੁੰਦਾ ਆ, ਤੁਹਾਡੇ ਸੱਟ ਲੱਗੀ ਆ, ਬੇਸ਼ੱਕ ਇਹ ਗਲਤ ਗੱਲ ਆ, ਪਰ ਇਸ ਤੋਂ ਇਲਾਵਾ ਜੋ ਨੌਜਵਾਨ ਚਾਹੁੰਦੇ ਸੀਗੇ ਉਹ ਹੁੰਦਾ ਨਜ਼ਰ ਨਹੀਂ ਆ ਰਿਹਾ।
ਹੂੰ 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 ਹੂੰ
ਨੌਜਵਾਨ ਕਹਿੰਦੇ ਦਿੱਲੀ ਜਾਣਾ ਆ, ਦਿੱਲੀ ਜਾਇਆ ਨਹੀਂ ਜਾ ਰਿਹਾ, ਅਜੇ ਵੀ ਸਟਾਲ ਕਰ ਦਿੱਤਾ। ਹਾਲਾਂਕਿ ਅੱਜ 11 ਵਜੇ ਸਵੇਰ ਦਾ ਪ੍ਰੋਗਰਾਮ ਸੀਗਾ। ਤੁਹਾਨੂੰ ਕੀ ਲੱਗਦਾ ਕੀ ਹੋ ਰਿਹਾ?
ਮੈਨੂੰ ਯਾਰ ਦੇਖੋ, ਜਦ 11 ਵਜੇ ਦਾ ਪ੍ਰੋਗਰਾਮ ਸਾਰਿਆਂ ਨੂੰ ਕੋਲ ਦੀ, ਸਾਰੇ ਇਕੱਠੇ ਹੋ ਗਏ ਹੋਏ ਉਸ ਟਾਈਮ। ਫਿਰ ਇਹਨਾਂ ਨੇ ਕਹਿੰਦੇ ਉਹ ਰੱਖ ਲਿਆ, ਕੀ ਕਹਿੰਦੇ, ਮੀਟਿੰਗ ਰੱਖ ਲਈ। ਫਿਰ ਮੀਟਿੰਗ ਰੱਖਣੇ ਦਾ ਕਿਆ ਮਤਲਬ ਹੈ ਜੇ ਕੋਲ ਹੀ ਦੇਤੀ?
ਨਹੀਂ, ਉਦੋਂ ਤਾਂ ਕਹਿੰਦੇ, ਉਦੋਂ ਤਾਂ ਕੇਂਦਰੀ ਮੰਤਰੀ ਨੇ ਟਵੀਟ ਕਰਤਾ, ਕਹਿੰਦੇ ਕਿ ਭਾਈ ਅਸੀਂ ਦੁਬਾਰਾ ਗੱਲ ਕਰਨ ਨੂੰ ਤਿਆਰ ਹਾਂ, ਜਿਹੜੀਆਂ ਤੁਹਾਡੀਆਂ ਮੰਗਾਂ ਨੇ ਉਹਨਾਂ ਤੇ ਹੀ ਗੱਲ ਕਰਨ ਨੂੰ ਤਿਆਰ ਹਾਂ ਕਹਿੰਦੇ।
ਯਾਰ ਪਹਿਲਾਂ ਨਹੀਂ ਕੋਲ ਚੱਲ ਰਹੀ ਆ। ਜੇ ਗੱਲ ਕਰਨ ਨੂੰ ਤਿਆਰ ਹੈ, ਫਿਰ ਉਹਨਾਂ ਨੂੰ ਕਿਹਨੇ ਹੱਕ ਦਿਆ ਤਾ ਗੋਲੇ ਗਿਰਨੇ ਦਾ, ਡਰੋਨ ਗਿਰਨੇ ਦਾ? ਡਰੋਨ ਸ਼ਰੇਆਮ ਨਿਕਲੇ ਆ। ਕਿਹਨੇ ਬੋਲਿਆ? ਜਦ ਕਹਿ ਰਹੇ ਆ ਕਿ ਅਸੀਂ ਗੱਲ ਕਰਨ ਨੂੰ ਤਿਆਰ ਹਾਂ, ਆਹ ਸਵਾਲ ਗੱਲ ਕਰਨ ਨੂੰ ਤਿਆਰ ਹੈ, ਆਹ ਗੇਰ ਰਹੇ ਆ, ਇਹਨਾਂ ਨੂੰ ਕੋਈ ਪੁੱਛੇ, ਇਹਨਾਂ ਕੀ ਕੋਈ ਵੀਡੀਓ ਬਣਾ ਕੇ ਉਹਨਾਂ ਨੂੰ ਭੇਜੇ ਕਿ ਆਹ ਕਿਆ ਕਰ ਰਹੇ ਆ। ਇਹਨਾਂ ਨੂੰ ਕਿਹਨੇ ਬੋਲਿਆ, ਹੱਕ ਦਿਆ ਵਾ? ਇਹਨਾਂ ਨੂੰ ਪਹਿਲੀ ਗੱਲ ਪੁੱਛਣੀ ਚਾਹੀਦੀ ਤੁਹਾਨੂੰ। ਉੱਧਰ ਦੇ ਵਿੱਚ ਜਿਹੜੇ ਵੀ ਡੀਜੀਪੀ ਹੈ, ਉਹਨਾਂ ਨੂੰ ਆਹ ਗੱਲ ਪੁੱਛੋ, ਇਹਨਾਂ ਨੂੰ ਕਿਹਨੂੰ ਤੁਸੀਂ ਨਾ ਹੱਕ ਦਿਆ ਮਾਰਨੇ ਦਾ? ਹੁਣ ਜਿਹੜੇ ਮੇਰੇ ਸੱਟਾਂ ਵੱਜੀਆਂ, ਕਿਸੇ ਦੇ ਇੱਕ ਬੱਚਾ ਵਿਚਾਰਾ ਮਰ ਗਿਆ। ਹੁਣ ਤੁਸੀਂ ਕਹਿ ਰਹੇ ਹੋ ਅੱਗੇ ਦਿੱਲੀ ਜਾਣੇ ਨੂੰ ਫਿਰਦੇ ਤੇ ਉਹ ਵਿਚਾਰਾ ਮਰ ਗਿਆ, ਉਹਦੀ ਚੱਕਰ ਮਾ ਅਸੀਂ ਰੁਕੇ ਅੱਜ। ਉਹਨਾਂ ਨੇ ਵੀ ਅੱਗੇ ਵਧੇ ਤੇ ਤੋੜੂ ਜਾਉਂਗੇ, ਡਾਟੂਗੇ, ਹਾਰ ਨਹੀਂ ਮੰਨਦੇ, ਖੜੂਗੇ, ਚਾਹੇ ਅੱਖ ਦੂਈ ਵੀ ਪੜ ਜਾਵੇ, ਖੜੂਗੇ। ਪਰ ਜਿਹੜੀ ਯਾਰ ਮੇਰੀ ਗੱਲ ਸੁਣੋ, ਇੱਕ ਸੈਂਸਰ ਹੋਰ ਵੀ ਲੱਗਿਆ ਹੋ ਰਿਹਾ ਨਾ, ਜਿਹੜਾ ਕੰਨ ਪਾੜਦਾ, ਉਹ ਨੇਵੀ ਮਾ ਲੱਗਦੇ ਆ, ਸਮੁੰਦਰ ਮਾ। ਮੇਰੇ ਡੈਡੀ ਵੀ ਆਰਮੀ ਚ ਹੈ, ਉਹਨੂੰ ਦੱਸਦੇ ਇਹ ਵੀ ਉਰੇ ਲੱਗਣੇ ਦਾ ਕਿਆ ਮਤਲਬ ਹੈ? ਉਰੇ ਆਮ ਬੰਦੇ ਨੂੰ, ਕਿਸਾਨ ਬੰਦੇ ਨੂੰ ਆਹ ਚੀਜ਼ ਨਾਲ ਮਾਰ ਰਹੇ, ਕਿਆ ਮਤਲਬ ਬਣ ਰਿਹਾ?
ਆਹ ਉਰੇ ਤਾਂ ਨਹੀਂ ਮੰਨਦੀਆਂ, ਆਹ ਤਾਂ ਨੇਵੀ ਵਾਲੀ ਚੀਜ਼ਾਂ ਉਰੇ ਬਣਾਈ ਵੀ, ਆਹ ਤਾਂ ਜੰਗਲ ਲੱਗੀ ਵੀ ਉਰੇ, ਇੱਕ ਨੋਰਮਲ ਰੋਡ ਹੈ ਆਹ। ਆਹ ਮੈਂ ਕੋਈ ਵੀ ਤੁਰ ਸਕਦਾ ਹੈ। ਰੋਡ ਟੈਕਸ ਦਿੰਦੇ ਆ, ਰੋਡ ਟੈਕਸ ਦੇਣੇ ਕੋਈ ਵੀ ਤੁਰ ਸਕਦਾ ਹੈ।
ਸ਼ਾਂਤੀਪੂਰਵਕ ਪ੍ਰਦਰਸ਼ਨ ਹੈ।
ਫਿਰ ਕਾਤੇ ਕਿਆ ਮਤਲਬ ਬਣਦਾ ਇਹਨਾਂ ਦਾ ਮਾਰਨੇ ਦਾ? ਸਾਡੀ ਮਰਜ਼ੀ ਹੈ, ਜਿੱਥੇ ਮਰਜ਼ੀ ਖੜੇ, ਜਿੱਥੇ ਮਰਜ਼ੀ ਖੜੇ, ਇਹਨਾਂ ਦਾ ਕਿਆ ਮਤਲਬ ਬਣ ਰਿਹਾ? ਤੁਹਾਡੇ ਏਰੀਆ ਮਾ ਨਹੀਂ ਆਏ ਸੀ, ਆਪਣੇ ਏਰੀਆ ਮਾ ਬੈਠੇ ਆ, ਫਿਰ ਵੀ ਤੁਸੀਂ ਮਾਰ ਰਹੇ ਹੋ।
ਪਰ ਹੈਰਾਨੀ ਦੀ ਗੱਲ ਹੈ ਕਿ ਤੁਹਾਡੇ ਏਰੀਆ ਦੇ ਵਿੱਚ ਹੀ ਬੰਬ ਸਿੱਟੇ ਜਾ ਰਹੇ ਨੇ, ਤੁਹਾਡੇ ਤੇ ਹੀ ਬੰਬ ਸਿੱਟੇ ਜਾ ਰਹੇ ਨੇ।
ਹਾਂ, ਉੱਪਰ ਤਾਂ ਸਾਡੀ ਪੰਜਾਬ ਸਰਕਾਰ ਚੁੱਪਚਾਪ ਬੈਠੀ ਹੈ, ਸਾਨੂੰ ਉਹਨੂੰ ਕੋਈ ਫਰਕ ਹੀ ਨਹੀਂ ਪੈਂਦਾ, ਗੇਰਨ ਦੋ ਉਹਨੂੰ ਕਿਆ ਪਤਾ ਲੱਗਾ। ਸਾਨੂੰ ਸਾਡੇ ਫਰਕ ਸਾਨੂੰ ਪੈ ਰਿਹਾ, ਸਾਡੀ ਸੱਟਾਂ ਵੱਜ ਰਹੀਆਂ, ਸ਼ਰੇਆਮ ਗੇਰ ਰਹੇ ਆ, ਸ਼ਰੇਆਮ ਧੱਕਾ ਹੋ ਰਿਹਾ। ਫਿਰ ਇੱਕ ਉੱਪਰ ਤੇ ਕਹਿੰਦੇ ਕੇਂਦਰ ਸਰਕਾਰ ਕਹਿ ਦੂਗੀ ਕਿ ਤੁਸੀਂ ਗੱਲ ਕਰਨੇ ਫਿਰਦੇ ਆ, ਕਿਹੜੀ ਸਵਾਹ ਗੱਲ ਕਰ ਰਹੇ ਆ? ਇੱਕ ਸਾਈਡ ਗੱਲ ਕਰ ਰਹੇ ਆ, ਇੱਕ ਸਾਈਡ ਬੰਦਿਆਂ ਨੂੰ ਮਾਰ ਰਹੇ ਆ।
ਜੇ ਸਾਨੂੰ ਸਮਝਦੇ ਨਹੀਂ ਕੁਛ ਵੀ, ਦਿੱਲੀ ਤਾਂ ਸਾਡੇ ਹੀ ਆ ਉਹ ਵੀ।
ਦਿੱਲੀ ਜਾਣੇ ਦਾ ਕਿਸੇ ਨੂੰ ਰੋਕ ਟੋਕ ਨਹੀਂ ਹੋਣੀ ਚਾਹੀਦੀ ਵੈਸੇ। ਦਿੱਲੀ ਆਪਣਾ ਹੈ, ਸਾਰਿਆਂ ਦਾ ਹੈ, ਇਕੱਠਾ ਹੈ। ਦਿੱਲੀ ਜਾਣੇ ਨੂੰ ਦਿੱਲੀ ਜਾ ਕੇ ਬੈਠਣਾ ਹੀ ਹੈ, ਅਸੀਂ ਕਿਹੜੇ ਗੋਲੀਆਂ ਮਾਰਨ ਚੱਲੇ, ਦਿੱਲੀ ਮਾਰਨ ਚੱਲੇ ਥੋੜੀ ਚੱਲੇ ਕਿਸੇ ਨੂੰ, ਚੁੱਪਚਾਪ ਚੱਲੇ ਕਿ ਆਈ ਜਾਣ। ਇਹਨਾਂ ਦਾ ਆਈ ਕਹਿੰਦੇ ਉਹ ਬਣਾ ਤੇ ਆ ਕਿ ਜਿੱਕਣਾ ਜੰਗ ਚੱਲੀ ਹੁੰਦੀ ਹੈ, ਜਿੱਕਣਾ ਜੰਗ ਲਈ ਉਹ ਉੱਕਣਾ ਰੋਕੇ ਹੋਏ ਆ। ਦਿੱਲੀ ਜਾ ਕੇ ਬੈਠਣਾ ਹੀ ਤਾਂ ਕੁਛ ਕਿਹਾ। ਪਿਛਲੀ ਵਾਰ ਵੀ ਧਰਨਾ ਲੱਗਿਆ, ਕਿਸੇ ਨੂੰ ਕੁਛ ਬੋਲਿਆ, ਕਿਸੇ ਨੂੰ ਕੁਛ ਕਿਹਾ, ਸਾਫ ਸਫਾਈ ਨਾਲ ਰੱਖਿਆ ਦਾ, ਉਹੀ ਧਰਨਾ ਹੁਣ ਲੱਗਣਾ ਦਾ। ਉਹਨਾਂ ਨੂੰ ਪ੍ਰੋਬਲਮ ਹੋਈ, ਪਤਾ ਨਹੀਂ ਕਿਆ ਚੱਕਰ ਪਿਆ ਵਾ, ਧਰਨਾ ਰੋਕਣ ਲੱਗੇ ਹੋਏ ਪੰਜਾਬ। ਸਾਡੀ ਰੋਡ ਸਰਕਾਰ ਤੇ ਡੋਕੇ ਨਹੀਂ ਨੇ, ਠੀਕ ਨਹੀਂ ਯਾਰ? ਗੱਲ ਗਲਤ ਹੁੰਦੀ ਯਾਰ, ਗੁੱਸਾ ਚੜਦਾ ਚੀਜ਼ਾਂ ਦਾ।
ਬਿਲਕੁਲ, ਜਿਹੜੇ ਨੌਜਵਾਨ ਨੇ ਇਸ ਵੇਲੇ ਖਫਾ ਨੇ, ਬੇਸ਼ੱਕ ਖਫਾ ਹੋਣਾ ਬਣਦਾ, ਕਿਉਂਕਿ ਹਾਲਾਤ ਇਸ ਨੌਜਵਾਨ ਦੇ ਜੋ ਨਜ਼ਰ ਆ ਰਹੇ ਨੇ ਉਹ ਬੇਸ਼ੱਕ ਜਿਹੜੇ ਨੇ ਉਹ ਤਣਾਅਪੂਰਵਕ ਨੇ। ਫੱਟੜ ਹੋਏ ਇਸ ਵੇਲੇ ਨੌਜਵਾਨ ਹੋਇਆ ਪਿਆ, ਗੰਭੀਰ ਫੱਟੜ ਹੋਇਆ ਪਿਆ, ਅੱਖ ਜਿਹੜੀ ਆ ਪੂਰੀ ਕਵਰ ਆ, ਇੱਕ ਅੱਖ ਪੂਰੀ ਤਰ੍ਹਾਂ ਫੱਟੜ ਕੀਤੀ ਗਈ ਔਰ ਦੂਜੀ ਅੱਖ ਜਿਹੜੀ ਆ ਉਹ ਸਾਬਤ ਹੈਗੀ ਆ। ਫਿਲਹਾਲ ਹਾਲਾਤ ਜਿਹੜੇ shambhu border ਦੇ ਉੱਤੇ ਤੁਹਾਡੇ ਸਾਹਮਣੇ ਨੇ। ਇਸ ਵੇਲੇ ਰਾਤ ਦਾ ਸਮਾਂ ਆ, ਰਾਤ ਦੇ ਸਮੇਂ shambhu border ਦੇ ਵਿੱਚ ਮੌਜੂਦ ਆ ਔਰ ਇੱਥੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ। ਠੀਕ।
Subscribe to One India channel and never miss an update.